ਇਕੱਠੇ ਹੋਏ ਆ, ਕਿਸ ਵਿਸ਼ੇ ਤੇ ਆਪਾਂ ਇਕੱਠੇ ਹੋਏ ਆ?
ਸਭ ਤੋਂ ਪਹਿਲਾਂ ਬਾਬਾ ਜੀ, ਆਪਣੇ ਬਾਰੇ, ਆਪਣੇ ਜਥੇਬੰਦੀ ਬਾਰੇ ਦੱਸ ਦਿਓ, ਕਿਸ ਵਿਸ਼ਾ, ਮੁੱਦਾ ਕੀ?
ਜੀ ਹਾਂਜੀ, ਮੇਰਾ ਨਾਮ gurpreetsingh Udasin, ਮੁਖੀ ਉਦਾਸੀਨ ਟਕਸਾਲ ਇੰਟਰਨੈਸ਼ਨਲ। ਜਿਹੜਾ ਵਿਸ਼ਾ ਜਿਹਦੇ ਵਾਸਤੇ ਅਸੀਂ ਇਕੱਠੇ ਹੋਏ ਹਾਂ, ਉਹ ਇਹ ਹੈ ਕਿ ਪਿਛਲੇ ਹਫਤੇ, ਇਸੇ ਹਫਤੇ 2-3 ਦਿਨ ਪਹਿਲਾਂ ਈਸਾਈ ਪਾਸਟਰ Ankur Narula ਨੇ ਅੰਮ੍ਰਿਤਸਰ ਦੀ ਧਰਤੀ ਤੇ ਕਰੂਸੇਡ ਕਾਲ ਕੀਤਾ, ਜਿਹੜਾ ਗੈਰ ਸੰਵਿਧਾਨਿਕ, ਗੈਰ ਇਖਲਾਕੀ ਔਰ ਗੈਰ ਧਰਮੀ ਲਫ਼ਜ਼ ਹੈ। ਕਰੂਸੇਡ ਦਾ ਮਤਲਬ ਹੁੰਦਾ ਹੈ ਕਿ ਜੰਗ ਤਲਵਾਰਾਂ ਦੇ ਨਾਲ ਦੂਸਰੇ ਧਰਮਾਂ ਦੇ ਨਾਲ, ਗੈਰ ਈਸਾਈ ਧਰਮ, ਚਾਹੇ ਉਹ ਇਸਲਾਮ ਹੋਵੇ, ਚਾਹੇ ਉਹ ਹਿੰਦੂ ਹੋਣ, ਚਾਹੇ ਬੋਧੀ, ਜੈਨ, ਚਾਹੇ ਸਿੱਖ ਹੋਣ। ਇਹ ਜਿਹੜਾ ਕਰੂਸੇਡ ਹੈ, ਇਹ ਉਦੋਂ ਹੋਂਦ ਵਿੱਚ ਆਇਆ ਜਦੋਂ ਇਸਲਾਮ ਨੇ ਤਲਵਾਰ ਦੇ ਨਾਲ ਕ੍ਰਿਸਚੈਨਿਟੀ ਦੇ ਉੱਤੇ ਹਮਲਾ ਕੀਤਾ ਤੇ ਪੋਪ ਨੇ ਫਿਰ ਕਾਲ ਕੀਤੀ ਸਾਰੇ ਰਾਜਿਆਂ ਦੀ ਸੱਦ ਕੇ, ਤੇ ਇਹ ਜਿਹੜੀ ਟਰਮੀਨੋਲੋਜੀ ਉੱਥੋਂ ਸ਼ੁਰੂ ਹੁੰਦੀ ਹੈ। ਇਹਦੇ ਕਰੂਸੇਡ ਦੇ ਨਾਮ ਥੱਲੇ ਲੱਖਾਂ ਜਿਹੜੀਆਂ ਜਾਨਾਂ ਨੇ ਉਹ ਗਈਆਂ ਨੇ। ਤਿੰਨ ਦਫਾ ਇਹ ਕੰਮ ਹੋ ਚੁੱਕਾ ਹੈ। ਜਿਵੇਂ ਜਿਹਾਦ ਹੈ, ਅਗਰ ਕੋਈ ਮੁਸਲਮਾਨ ਭਾਰਤ 'ਚ ਜਿਹਾਦ ਕਾਲ ਕਰਦੇ ਤੇ ਉਸੇ ਵਕਤ ਏਜੰਸੀਜ਼ ਜਿਹੜੀਆਂ ਐਕਟਿਵ ਹੋ ਜਾਂਦੀਆਂ, ਜਾਂ ਅਸੀਂ ਖਾਲਿਸਤਾਨ, ਵੈਸੇ ਖਾਲਿਸਤਾਨ ਇਹਨੂੰ ਜੋੜਨਾ ਨਹੀਂ ਚਾਹੀਦਾ ਕਿਉਂਕਿ ਅਸੀਂ ਸਾਂਝੀਵਾਲਤਾ ਦੀ ਗੱਲ ਕਰਦੇ ਹਾਂ, ਪਰ ਇਹ ਜਿਹਾਦ ਔਰ ਕਰੂਸੇਡ ਇਹ ਦੋਵੇਂ ਬਰਾਬਰ ਲਫ਼ਜ਼ ਨੇ, ਗੈਰ ਧਰਮਾਂ ਦੀ ਕਤਲੋ ਆਮ, ਗੈਰ ਧਰਮਾਂ ਦੀ ਕਤਲੋ ਗਾਰਤ। ਸੋ ਇੰਨਾ ਵੱਡਾ ਇੱਕ ਕੰਮ ਲਗਾਤਾਰ 2 ਸਾਲਾਂ ਦੇ ਵਿੱਚ ਹੁੰਦਾ ਹੋਵੇ, ਸਾਰਾ ਪ੍ਰਸ਼ਾਸਨ, ਸਾਰੀਆਂ ਜਥੇਬੰਦੀਆਂ, ਸਾਰੀਆਂ ਧਾਰਮਿਕ ਸੰਸਥਾਵਾਂ ਚੁੱਪਚਾਪ ਤਮਾਸ਼ਾ ਦੇਖ ਰਹੀਆਂ ਹੋਣ। ਕੀ ਇਹ ਉਡੀਕ ਕਰ ਰਹੇ ਨੇ ਉਸ ਦਿਨ ਦਾ ਜਿਸ ਦਿਨ ਵਾਕਈ ਉਹ ਤਲਵਾਰ ਚੁੱਕ ਕੇ ਹਮਲਾ ਕਰ ਦੇਣਗੇ ਸਾਡੇ ਤੇ? ਇਹ ਬੀਜ ਪਾਇਆ ਜਾ ਰਿਹਾ ਹੈ। ਜਿਵੇਂ ਭਲਵਾਨ ਅਖਾੜੇ 'ਚ ਉਤਰਨ ਤੋਂ ਪਹਿਲਾਂ ਹੱਥ ਮਿਲਾਉਂਦਾ ਨਾ, ਉਹ ਹੱਥ ਦੀ ਪਕੜ ਨਾਲ ਤਾਕਤ ਦੇਖਦਾ ਕਿੰਨੀ ਕੁ ਤਾਕਤ ਹੈ। ਇਹ ਸਾਡੀ ਤਾਕਤ ਦੇਖ ਰਹੇ ਨੇ ਵੀ ਅਸੀਂ ਕਿੰਨਾ ਕੁ ਜਰ ਸਕਦੇ ਹਾਂ। ਡੀਸੀ ਨੂੰ ਕੰਪਲੇਨ ਦਿੱਤੀ ਗਈ ਹੈ, ਇਹਨਾਂ ਕਹਿਤਾ ਜੀ ਅਸੀਂ ਮਾਫੀ ਮੰਗਦੇ ਹਾਂ, ਦੁਬਾਰਾ ਲਫ਼ਜ਼ ਯੂਜ਼ ਨਹੀਂ ਕਰਾਂਗੇ। ਪਰ ਮਾਫੀ ਜਿਹੜੀ ਹੁੰਦੀ ਹੈ ਉਹ ਗਲਤੀ ਦੀ ਹੁੰਦੀ, ਗੁਨਾਹ ਦੀ ਨਹੀਂ ਹੁੰਦੀ। ਤੁਸੀਂ ਪੂਰੇ ਗੈਰ ਈਸਾਈ ਸਮਾਜ ਨੂੰ ਤਲਵਾਰਾਂ ਦੇ ਨਾਲ ਵੱਢਣ ਟੁੱਕਣ ਦੀ ਗੱਲ ਕਰਨ ਵਾਸਤੇ ਇਕੱਠੇ ਹੁੰਦੇ ਹੋ ਔਰ ਸਾਰਾ ਪ੍ਰਸ਼ਾਸਨ ਚੁੱਪ ਰਹਿੰਦਾ ਹੈ, ਕੋਈ ਇਹ 'ਤੇ ਪਾਬੰਦੀ ਨਹੀਂ ਲੱਗਦੀ, ਕੋਈ ਇਹ 'ਤੇ ਐਸਾ ਕੁਝ ਨਹੀਂ ਹੁੰਦਾ ਕਿ ਰੋਕਿਆ ਜਾ ਸਕੇ। ਇਹ ਇੱਕ ਖਤਰੇ ਦੀ ਘੰਟੀ ਹੈ punjab ਵਾਸਤੇ, ਕਿਉਂਕਿ ਸਾਊਥ ਦੇ ਅੰਦਰ ਲੋਕ ਪੜ੍ਹੇ ਲਿਖੇ ਨੇ, ਸ਼ਾਇਦ ਉੱਥੇ ਇਹਨਾਂ ਨੂੰ ਕਾਫੀ ਕੰਟਰੋਲ ਕੀਤਾ ਜਾਂਦਾ ਹੈ। ਅਸੀਂ ਇਹਦੇ ਬਾਰੇ ਕੋਈ ਗੱਲਬਾਤ ਨਹੀਂ ਕਰ ਪਾ ਰਹੇ ਕਿਉਂਕਿ ਇਹ ਲਫ਼ਜ਼ ਜਿਹੜਾ ਹੈ ਸਾਡੇ ਵਾਸਤੇ ਨਵਾਂ ਹੈ। ਸੋ ਮੇਰੀ ਕੋਸ਼ਿਸ਼ ਇਹ ਹੈ ਕਿ ਪ੍ਰਿੰਟ ਮੀਡੀਆ ਦੇ ਜ਼ਰੀਏ, ਇਲੈਕਟ੍ਰੋਨਿਕ ਮੀਡੀਆ ਦੇ ਜ਼ਰੀਏ ਅਸੀਂ ਇਹ ਲਫ਼ਜ਼ ਹਰ ਇੱਕ ਦੇ ਕੰਨਾਂ 'ਚ ਪਾਈਏ ਕਿ ਜਿਹੜਾ ਲਫ਼ਜ਼ ਕਰੂਸੇਡ ਹੈ, ਜਿਹਾਦ ਹੀ ਹੈ। ਮਾਰਕਾਟ ਇਹ ਇੱਕ ਆਰਮੀ ਪ੍ਰੈਕਟਿਸ ਹੈ, ਇਹ ਕੋਈ ਲਫ਼ਜ਼ਾਂ ਦਾ ਜਿਹਾਦ ਨਹੀਂ ਹੈ, ਇਹ ਕੋਈ ਵੋਟਾਂ ਦਾ ਜਿਹਾਦ ਨਹੀਂ ਹੈ, ਇਹ ਹਥਿਆਰਾਂ ਦਾ ਜਿਹਾਦ ਹੈ ਔਰ ਹਥਿਆਰਾਂ ਦੇ ਨਾਲ ਜਿਹਾਦ ਹੈ। ਔਰ ਜਿਸ ਬੰਦੇ ਨੇ ਜਿਹਾਦ ਕਾਲ ਕੀਤਾ, ਕਰੂਸੇਡ ਕਾਲ ਕੀਤਾ, ਉਹਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਇਹਨਾਂ ਨੂੰ ਵੀ ਐਂਟੀ ਨੈਸ਼ਨਲ ਘੋਸ਼ਿਤ ਕਰ ਦਿੱਤਾ ਜਾਣਾ ਚਾਹੀਦਾ ਹੈ। ਦੂਸਰਾ,
ਤੁਹਾਡੇ ਵੱਲੋਂ ਇਸ ਮਸਲੇ ਤੇ ਕਿੰਨੀ ਵਾਰ ਸਰਕਾਰ ਕੋਲੋਂ ਬੇਨਤੀ ਕੀਤੀ ਗਈ?
ਮੈਂ ਅੱਜ ਪਹਿਲੀ ਦਫਾ ਹੀ ਆਇਆ punjab ਦੇ ਅੰਦਰ। ਪਿਛਲੇ ਸਾਲ ਅਸੀਂ ਬਾਹਰ ਸੀਗੇ ਤੇ ਉਦੋਂ ਕੋਸ਼ਿਸ਼ ਕੀਤੀ ਪਰ ਕੋਈ ਕਾਰਵਾਈ ਨਹੀਂ ਹੋਈ। ਹੁਣ ਡੀਸੀ ਸਾਹਿਬ ਦੇ ਸਾਹਮਣੇ ਦਰਖਾਸਤ ਰੱਖੀ ਹੈ ਸਿੱਖ ਸਟੂਡੈਂਟ ਫੈਡਰੇਸ਼ਨ ਨੇ ਔਰ ਉਹ 'ਤੇ ਕੋਈ ਖਾਸ ਕਾਰਵਾਈ ਨਹੀਂ ਹੋਈ, ਬਸ ਇੱਕ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕੀਤਾ ਗਿਆ। ਸੋ ਦੂਸਰਾ ਜਿਹੜਾ ਵੱਡਾ ਮਸਲਾ ਉਹ ਸਾਡੀ ਹੋਂਦ ਦਾ ਹੈ
ਜੀ।
ਜਦ ਕਲਗੀਧਰ ਪਿਤਾ ਨੇ ਕਿਹਾ ਨਾ ਕਿ ਇਹ ਦਸਤਾਰ ਹੈ, ਇਹ ਖਾਲਸੇ ਦੀ ਦਸਤਾਰ ਹੈ ਔਰ ਲੱਖਾਂ 'ਚੋਂ ਪਛਾਣੀ ਜਾਏਗੀ। ਅੱਜ ਇਹ ਜਿਹੜੇ ਈਸਾਈ ਨੇ ਪੱਗਾਂ ਬੰਨ੍ਹ ਕੇ ਈਸਾਈਅਤ ਦਾ ਪ੍ਰਚਾਰ ਕਰਦੇ ਨੇ, ਇਹ ਸਾਡਾ ਸਿੰਬਲ ਹੈ। ਲੱਖਾਂ 'ਚ ਖਿਲਾਰ ਦੋ, ਦੁਨੀਆ ਦੱਸੇਗੀ ਕਿ ਇਹ ਸਿੱਖ ਹੈ। ਇਹ ਸਾਡੇ ਆਪਣੇ ਸਿਰ ਤੇ ਰੱਖ ਕੇ ਇਹ ਵੀ ਧੋਖਾ ਬੜਾ ਵੱਡਾ, ਇਹ ਵੀ 420 ਦਾ 295 ਦਾ ਇਹ ਪਰਚਾ ਬਣਦਾ ਨਾ ਉੱਤੇ ਵੀ। ਫਿਰ ਜਦੋਂ ਕੋਈ ਈਸਾਈ ਧਰਮ ਕਬੂਲ ਕਰਦਾ, ਉਹਦੀ ਇੱਕ ਸੰਵਿਧਾਨਿਕ ਵਿਧੀ ਹੈ ਕਿ 2 ਸਾਲ ਬੰਦਾ ਚਰਚ ਜਾਏਗਾ, ਫਿਰ ਉਹ ਡੀਐਮ ਦੇ ਸਾਹਮਣੇ ਪੇਸ਼ ਹੋ ਕੇ ਦਰਖਾਸਤ ਦੇਗਾ ਕਿ ਮੈਂ ਈਸਾਈ ਧਰਮ ਕਬੂਲ ਕਰਨਾ ਚਾਹੁੰਦਾ ਵਾਂ। ਫਿਰ ਜਿਹੜਾ ਪਾਸਟਰ ਹੈ ਉਹ ਉਹਦੀ ਟੈਸਟੀਫਾਈ ਕਰੇਗਾ ਕਿ ਇਹਦੇ ਉੱਤੇ ਕੋਈ ਝੂਠਾ ਦਬਾਅ, ਕੋਈ ਜਾਦੂ ਮੰਤਰ ਔਰ ਕੋਈ ਵੀ ਐਸਾ ਲਾਲਚ ਨਹੀਂ ਦਿੱਤਾ ਗਿਆ ਔਰ ਇਹਨੂੰ ਆਪਣੇ ਧਰਮ ਚ ਲੈਣਾ, ਔਰ ਇਹ ਸਾਰਾ ਕੁਝ ਡਾਕੂਮੈਂਟਡ ਹੋਏਗਾ। ਪਰ ਇਹ ਲੋਕ ਇਹ ਵੀ ਪ੍ਰਕਿਰਿਆ ਨੂੰ ਫੋਲੋ ਨਹੀਂ ਕਰ ਰਹੇ ਔਰ ਇਹਦਾ ਇਹ ਫਾਇਦਾ ਇਹ ਲੈ ਰਹੇ ਨੇ ਕਿ ਜਿਹੜੇ ਐਸਸੀ OBC ਕੋਟੇ ਦੇ ਜਿਹੜੇ ਬੈਨੀਫਿਟ ਨੇ ਉਹ ਵੀ ਖਾ ਰਹੇ ਨੇ। ਇੱਕ ਤੇ ਸਾਡਾ ਧਰਮ ਛੱਡ ਕੇ ਜਾ ਰਹੇ ਨੇ, ਫਿਰ ਉਹ ਗਰੀਬ ਲੋਕ ਜਿਹੜੇ ਸਿੱਖੀ ਵਿੱਚ ਰਹਿਣਾ ਚਾਹੁੰਦੇ ਨੇ, ਜਿਹੜੇ ਭੁੱਖੇ ਤੇ ਮਰਨਗੇ ਪਰ ਧਰਮ ਨਹੀਂ ਛੱਡਣਗੇ, ਜਿਨ੍ਹਾਂ ਨੂੰ ਪਤਾ ਕਿ ਸਾਡੇ ਬਾਬੇ ਨੇ ਕੁਰਬਾਨੀ ਕੀਤੀ ਹੈ, ਧਰਮ ਸਾਡਾ ਹੈ, ਇਹ ਉਹਨਾਂ ਦੇ ਹੱਕ ਵੀ ਖਾ ਰਹੇ ਨੇ। ਸੋ ਇਹ ਕੁੱਲ ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਹਾਂ। ਮੈਂ ਅਕਸਰ ਅੱਗੇ ਵੀ ਇੰਟਰਵਿਊ 'ਚ ਕਿਹਾ ਵਾ ਕਿ ਮੇਰੀ ਲਾਸਟ ਜਿਹੜਾ ਲੈਕਚਰ ਚਰਚ ਵਿੱਚ ਹੋਇਆ ਸੀਗਾ ਔਰ ਮੇਰੀ ਜਿਹੜੀ ਭੈਣ ਬਣੀ ਹੋਈ ਹੈ ਪਾਸਟਰ ਦੀ ਖੁਦ ਦੀ ਚਰਚ ਹੈ, ਜਿਹੜਾ ਮੇਰਾ ਅਡਾਪਟਡ ਸਨ ਹੈ ਉਹ ਕ੍ਰਿਸਚਨ ਹੈ ਐਂਡ ਸਟਿਲ ਕ੍ਰਿਸਚਨ, ਹੁਣ ਮੈਂ ਕਨਵਰਟ ਨਹੀਂ ਕਰ ਰਿਹਾ। ਮੇਰੇ ਬੱਚੇ ਪਾਸਟਰ ਈਸਟਰ ਜਿਹੜਾ ਚਰਚ ਮਨਾ ਕੇ ਆਉਂਦੇ ਨੇ, ਮੇਰੇ ਕੋਲ ਖੁਦ ਪਾਸਟਰ ਪੜ੍ਹਦੇ ਨੇ, ਮੈਂ ਬਾਈਬਲ ਡੀਕੋਡ ਕਰਦਾ, ਠੀਕ ਹੈ। ਜਿਹੜਾ ਬਾਰਟ ਅਰਮਨ ਹੈ ਉਹਦਾ ਮੈਂ ਰਾਈਟਰ ਰਹਿ ਚੁੱਕਾ ਚੈਪਲ ਹਿੱਲ ਦੇ ਵਿੱਚ। ਸੋ ਇਹ ਸਾਰੇ ਕੰਮ ਮੈਂ ਖੁਦ ਕਰਦਾ, ਪਰ ਦਿੱਕਤ ਇਹ ਵੀ ਇਹ ਫਰਾਡ ਹੈ, ਇਹ ਧੋਖਾ ਜੋ ਸਾਡੇ ਨਾਲ ਹੋ ਰਿਹਾ ਹੈ, ਇਹਦੇ ਖਿਲਾਫ ਇੱਕ ਤੇ ਜਨ ਸੁਧਾਰ ਨੂੰ ਜਾਗਰਿਤ ਕੀਤਾ ਜਾਵੇ, ਪ੍ਰਸ਼ਾਸਨ ਨੂੰ ਜਾਗਰਿਤ ਕੀਤਾ ਜਾਵੇ, ਜਥੇਬੰਦੀਆਂ ਨੂੰ ਜਾਗਰਿਤ ਕੀਤਾ ਜਾਵੇ। ਅੱਜ ਜਿਹੜੀ ਮੈਂ ਕਾਲ ਕੀਤੀ ਸੀ, ਇਹ ਨਾਮਧਾਰੀ ਸੰਪਰਦਾ ਨਾਲ ਆ ਕੇ ਬੈਠੀ ਹੈ। ਸੋ ਜਿੰਨੀਆਂ ਵੀ ਸੰਪਰਦਾਵਾਂ ਸਿੱਖਾਂ ਦੀਆਂ ਨੇ, ਉਹ ਘੱਟੋ ਘੱਟ ਅਸੀਂ ਇਸ ਮੁੱਦੇ ਤੇ ਇੱਕ ਮੰਚ ਤੇ ਆਈਏ, ਕਿਉਂਕਿ ਇਹ ਲੋਕ ਬੜੇ ਤਾਕਤਵਰ ਨੇ। ਇਹਨਾਂ ਦਾ 90 ਤੋਂ 1000 ਕਰੋੜ ਅ ਈਅਰ ਟਰਨਓਵਰ ਹੈ ਵਿਦਆਊਟ ਟੈਕਸ।
ਕਿਸੇ ਵਿਅਕਤੀ ਵਿਸ਼ੇਸ਼ ਦੇ ਬਾਰੇ ਤੁਸੀਂ ਮੰਗ ਕੀਤੀ ਕੋਈ ਕਾਰਵਾਈ ਦੀ?
ਅਜੇ ਸ਼ੁਰੂਆਤ ਕੀਤੀ ਅਸੀਂ ਆਪਣੇ ਮੋਰਚੇ ਦੀ।
ਕਿਹਦੇ ਬਾਰੇ ਮੰਗ ਕੀਤੀ?
ਸ਼ੁਰੂਆਤ Ankur Narula ਤੋਂ ਕਰਾਂਗੇ, ਫਿਰ ਬਾਕੀਆਂ ਵੱਲ ਵੀ ਜਾਵਾਂਗੇ, ਠੀਕ ਹੈ। ਉਹਦੇ ਵਾਸਤੇ ਡਾਕੂਮੈਂਟ ਸਾਰੇ ਇਕੱਠੇ ਕਰਦੇ ਪਏ ਅਸੀਂ। ਔਰ ਇਹ ਜਿਹੜਾ ਲੜਾਈ ਹੈ ਇਹ ਲੜ ਕੇ ਲੜਨ ਵਾਲੀ, ਕਿਉਂਕਿ ਇਹਨਾਂ ਨੂੰ ਇੰਨੇ ਬੈਨੀਫਿਟ ਨੇ। ਕਾਂਗਰਸ ਨੇ ਇੱਕ ਵੈਟ ਬਣਾਇਆ ਸੀਗਾ ਜਿਹੜਾ ਫੋਰਨ ਮਾਈਨੋਰਿਟੀ ਰਿਲੀਜਨ ਵਾਸਤੇ ਬਣਾਇਆ ਸੀ, ਜਿਨ੍ਹਾਂ 'ਚ ਟੈਕਸ, ਜੇ ਇਹ ਟੈਕਸ ਦੇ ਦਾਇਰੇ 'ਚ ਨਹੀਂ ਆਉਂਦੇ। ਅਗਰ ਇਹ 1000 ਕਰੋੜ ਅ ਈਅਰ ਆਪਣੇ ਸਕੂਲਾਂ ਤੋਂ ਜਾਂ ਜੋ ਵੀ ਕਮਾਉਂਦੇ ਨੇ, ਉਹ ਥਰੂ ਵੈਟੀਕਨ ਵਾਪਸ ਫਿਰ ਇੰਡੀਆ 'ਚ ਆਉਂਦਾ, ਸਾਡੇ ਖਿਲਾਫ ਹੁੰਦਾ, ਵਰਤਣ ਵਾਸਤੇ ਆਉਂਦਾ, ਔਰ ਉਹ 'ਤੇ ਇੱਕ ਪੈਸਾ ਟੈਕਸ ਨਹੀਂ ਹੈ। ਇਹਨਾਂ ਨੂੰ ਇੰਨੇ ਬੈਨੀਫਿਟ ਕਿਉਂ ਨੇ? ਇਹਨਾਂ ਦਾ ਇਹ ਦੱਸਿਆ, ਇਹ ਵੀ ਸਵਾਲ ਹੈ ਕਿ ਭਾਰਤ ਨੂੰ ਇਹਨਾਂ ਲੋਕਾਂ ਦਾ ਕੀ ਬੈਨੀਫਿਟ ਹੈ? ਨਾ ਤੇ ਟੈਕਸ ਪੇ ਕਰਦੇ ਨੇ ਜਿਹਦਾ ਅਸੀਂ ਕੋਈ ਬੈਨੀਫਿਟ ਲੈ ਸਕੀਏ, ਔਰ ਸਾਡੇ ਟੈਕਸ ਨਾਲ ਪੈਸੇ ਜਿਹੜੇ ਬੈਨੀਫਿਟਸ ਨੇ ਉਹ ਇਹ ਲੋਕ ਲੈ ਰਹੇ ਨੇ। OBC SC ਕੋਟੇ ਦੇ ਬੈਨੀਫਿਟ ਇਹ ਲੋਕ ਲੈ ਰਹੇ ਨੇ। ਫਿਰ ਸਾਡੇ ਧਰਮਾਂ ਦੇ ਖਿਲਾਫ ਇਹ ਝੂਠ ਪ੍ਰਚਾਰ ਕਰਦੇ ਨੇ ਵੀ ਜਿਹੜਾ ਪ੍ਰਸ਼ਾਦ ਲੈਣਾ ਇਹ ਜ਼ਹਿਰ ਹੈ, ਗੁਰੂ ਗ੍ਰੰਥ ਸਾਹਿਬ ਸ਼ੈਤਾਨ ਦੀ ਕਿਤਾਬ ਹੈ। ਫਿਰ ਗੁਰੂ ਗ੍ਰੰਥ ਸਾਹਿਬ ਦੀ ਬਾਣੀਆਂ ਪੰਕਤੀਆਂ ਮਰੋੜ ਕੇ ਆਪਣੀ ਕਿਤਾਬਾਂ ਦੇ ਵਿੱਚ ਜੀਸਸ ਦੀ ਬਾਬਤ ਲਿਖਦੇ ਨੇ।
ਇਹਦੇ ਉੱਤੇ ਵੀ ਅਸੀਂ 1.5-2 ਸਾਲ ਪਹਿਲਾਂ ਬੜਾ ਰੌਲਾ ਪਾਇਆ ਸੀਗਾ।
ਹੁਣ ਜੇ ਤੁਹਾਡੀ ਜਿਹੜੀ ਡਿਮਾਂਡ ਹੈ ਇਹ ਤੇ ਗੌਰ ਨਹੀਂ ਹੁੰਦਾ ਸਰਕਾਰ ਜਾਂ ਪ੍ਰਸ਼ਾਸਨ ਦੇ ਲੈਵਲ ਤੇ, ਤਾਂ ਕਿਆ ਅੱਗੇ ਕੋਈ ਰਣਨੀਤੀ ਉਲੀਕੀ ਗਈ?
ਫਿਰ ਹਾਂਜੀ, ਅਸੀਂ ਫਿਰ ਜਿੰਨੀਆਂ ਜਥੇਬੰਦੀਆਂ ਰਲ ਕੇ ਜ਼ਮੀਨ ਪੱਧਰ ਤੇ ਕੰਮ ਕਰਾਂਗੇ। ਅਸੀਂ ਧਰਨੇ ਮਾਰਨ ਵਾਲੇ ਲੋਕ ਨਹੀਂ ਹੈ। ਨਾ ਅਸੀਂ ਜ਼ਿੰਦਾਬਾਦ ਮੁਰਦਾਬਾਦ ਕਰਾਂਗੇ, ਨਾ ਬੱਸਾਂ ਰੋਕਾਂਗੇ, ਨਾ ਅਸੀਂ ਦਿੱਲੀ ਨੂੰ ਘੇਰਾਂਗੇ।
ਪਰ ਜੇਕਰ ਅਸੀਂ ਗੱਲ ਕਰੀਏ ਪਿੰਡਾਂ ਦੇ ਵਿੱਚ ਕਿਸੇ ਨੂੰ ਫੜਿਆ ਗਿਆ ਤੁਹਾਡੇ ਵੱਲੋਂ, ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਧਰਮ ਪਰਿਵਰਤਨ ਕਰਵਾਇਆ ਜਾਂਦਾ ਉਹਨਾਂ ਵੱਲੋਂ,
ਉਹ ਦੇਖੋ, ਉਹ ਆਮ ਲੋਕਾਂ ਨੇ ਫੜਿਆ, ਕੋਈ ਚੈਪਲ ਦੇ ਸਾਥੀ ਬੈਠਾ ਚਾਹ ਪੀ ਰਿਹਾ, ਇੱਕ ਬੱਸ ਉਤਰਦੀ ਹੈ ਤੇ ਉਹ ਸੋਸ਼ਲ ਜਿਹੜੀਆਂ ਪਰਸਨਲ ਅਕਾਊਂਟਸ ਨੇ ਉਹਨਾਂ ਤੋਂ ਦੇਖਿਆ ਗਿਆ, ਉਹ ਪਿੰਡਾਂ ਵਾਲੇ ਰੋਕ ਰੋਕ ਰਹੇ ਨੇ, ਕੋਈ ਸੰਸਥਾ 'ਚ ਕੰਮ ਨਹੀਂ ਕਰ ਰਹੇ।
ਪਰ ਉਹ ਤੇ ਵੀਡੀਓ ਪਾ ਦਿੱਤੀ ਜਾਂਦੀ ਤੁਹਾਡੇ ਵੱਲੋਂ, ਪਰ ਕਾਰਵਾਈ ਕੋਈ ਨਹੀਂ ਕਰਵਾਈ ਜਾਂਦੀ ਉਹਨਾਂ ਦੇ ਖਿਲਾਫ।
ਹਾਂਜੀ, ਕੋਈ ਕਿਉਂਕਿ ਲੋਕੀ ਜਾਗਰਤ ਨਾ ਹੋ ਰਹੇ। ਜਿੰਨਾ ਸਾਡਾ ਪ੍ਰਚਾਰਕ ਤਬਕਾ ਹੈ, ਜਿੰਨੇ ਕਥਾਵਾਚਕ ਨੇ, ਜਿੰਨੀਆਂ ਜਿੰਨੀਆਂ ਸੰਪਰਦਾਵਾਂ ਨੇ, ਉਹ ਇਸ ਡਰ ਤੋਂ ਚੁੱਪ ਨੇ ਕਿ ਜੇ ਅਸੀਂ ਬੋਲਾਂਗੇ ਨਾ ਤਾਂ ਸਾਨੂੰ ਵੀਜ਼ੇ ਨਹੀਂ ਮਿਲਣਗੇ ਬਾਹਰ ਦੇ। ਇਹ 2016 ਦੀ ਗੱਲ ਹੈ, ਜਿਸ ਵਕਤ ਇਹਨਾਂ ਨਾਲ ਪਹਿਲੀ ਦਫਾ ਮੇਰੀ ਜੰਗ ਹੋਈ ਸੀਗੀ। ਮੈਨੂੰ ਬੜੀ ਵੱਡੀ ਜਥੇਬੰਦੀ ਦੇ ਮੁਖੀ ਨੇ ਕਿਹਾ ਸੀ ਕਿ ਬਾਬਾ ਜੀ ਤੁਸੀਂ ਚੁੱਪ ਕਰ ਜਾਓ, ਸਾਡੇ ਕਥਾਵਾਚਕ ਬਾਹਰ ਆਉਂਦੇ ਨੇ, ਫਿਰ ਉਹਨਾਂ ਨੂੰ ਮੁਸ਼ਕਿਲ ਖੜੀ ਹੋ ਜਾਏਗੀ।
ਇੱਕ ਬਾਬਾ ਜੀ, ਧਰਮ ਪਰਿਵਰਤਨ ਦੀ ਬੜੀ ਵੱਡੀ ਚੁਣੌਤੀ ਹੈ, ਉਸ ਤੋਂ ਕਿਸ ਤਰ੍ਹਾਂ ਨਿਪਟਣ?
ਜੀ ਜੀ ਦੇਖੋ, ਕੋਈ ਆਪਣੀ ਮਰਜ਼ੀ ਨਾਲ ਧਰਮ ਐਕਸੈਪਟ ਕਰ ਰਿਹਾ ਨਾ, ਗਿਆਨ ਕਰਕੇ ਕਰ ਰਿਹਾ। ਸਾਡੇ 'ਚ ਲੋਕ ਨਹੀਂ ਆ ਰਹੇ, ਗੋਰੇ ਕਾਲੇ ਸਾਨੂੰ ਸਾਡੇ 'ਚ ਆ ਰਹੇ ਨਾ। ਪਰ ਕੀ ਅਸੀਂ ਪਾਖੰਡ ਕਰਕੇ, ਝੂਠ ਬੋਲ ਕੇ, ਗੈਰ ਸੰਵਿਧਾਨਿਕ ਤਰੀਕੇ ਨਾਲ ਕੋਈ ਫਰਾਡ ਕਰਕੇ ਲਿਆ ਰਹੇ ਕਿਸੇ ਨੂੰ? ਅਸੀਂ ਲੋਕਾਂ ਦੇ ਘਰਾਂ ਦਰਵਾਜ਼ੇ ਨਹੀਂ ਖੜਕਾ ਰਹੇ, ਅਸੀਂ ਕੁਝ ਨਹੀਂ ਕਰ ਰਹੇ। ਜਿਹੜੀ ਓਰੀਜਨਲ ਬਾਈਬਲ ਹੈ ਹੀਬਰੂ ਦੇ ਵਿੱਚ, ਉਹਦੀ ਟਰਾਂਸਲੇਸ਼ਨ ਇੰਗਲਿਸ਼ ਦੇ ਵਿੱਚ ਹੈ, ਪਰ ਜਿਹੜੀ ਪੰਜਾਬੀ ਦੇ ਅੰਦਰ ਹੈ, ਕੀ ਉਹ ਪੰਜਾਬੀ ਦੀ ਟਰਾਂਸਲੇਸ਼ਨ ਉਹੀ ਟਰਾਂਸਲੇਸ਼ਨ ਹੈ ਜਿਹੜੀ ਇੰਗਲਿਸ਼ ਦੇ ਵਿੱਚ ਹੈ, ਹੀਬਰੂ ਦੇ ਵਿੱਚ? ਮੇਰਾ ਸਵਾਲ ਇਹ ਹੈ ਕਿ ਗੋਡ ਦਾ ਮਤਲਬ ਵਾਹਿਗੁਰੂ ਬਣਦਾ ਹੈ, ਇਹ ਲਿਖਦੇ ਨੇ। ਕਿ ਲਾਰਡ ਦਾ ਮਤਲਬ ਅਕਾਲ ਪੁਰਖ ਬਣਦਾ ਹੈ, ਇਹ ਲਿਖਦੇ ਨੇ। ਕਿ ਲਾਇਨ ਸਿੰਘ ਬਣਦਾ ਹੈ, ਲਾਇਨ ਸਿੰਘ ਨਹੀਂ ਬਣਦੀ ਹੈ। ਇਹ ਟਰਮੀਨੋਲੋਜੀ ਚੇਂਜ ਕਰਦੇ ਪਏ ਨੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਜ਼ਿਹਨ 'ਚ ਇਹ ਪਾਇਆ ਜਾਵੇ ਕਿ ਇਹ ਲਫ਼ਜ਼ ਉੱਥੋਂ ਹੀ ਆਏ ਹੋਏ ਨੇ।
ਪਰ ਬਾਬਾ ਜੀ, ਲੱਗਦਾ ਵੀ ਸਾਡੇ 'ਚ ਕਮੀ ਆ, ਕਿਉਂਕਿ ਸਾਡੇ ਜਿਹੜੇ ਸਿੱਖ ਜਿਹੜੇ ਨੇ ਆਪਣੇ ਸਕੂਲ ਛੱਡ ਕੇ ਹਰਕ੍ਰਿਸ਼ਨ ਜਾਂ ਹੋਰ ਧਾਰਮਿਕ ਸਿੱਖਾਂ ਦੇ ਸਕੂਲ ਛੱਡ ਕੇ ਈਸਾਈਆਂ ਦੇ ਸਕੂਲਾਂ ਜਾ ਕੇ ਬੱਚੇ ਪਾਉਂਦੇ ਆ, ਤੇ ਪਾਉਂਦੇ ਵੀ ਆ ਵੱਡੇ ਵੱਡੀ ਸਿਫਾਰਸ਼ਾਂ ਲੱਭ ਕੇ ਪਾਉਂਦੇ ਆ, ਤਰਲੇ ਮਾਰਨਾ ਪਾਉਂਦੇ ਆ। ਜਦੋਂ ਸਾਡੇ ਬੱਚੇ ਉੱਥੇ ਪੈਂਦੇ ਆ ਤਾਂ ਸਾਡੇ ਬੱਚੇ ਦਾ ਵਿਤਕਰਾ ਕੀਤਾ ਜਾਂਦਾ ਕਿ ਤੂੰ ਸਿੱਖ ਆ, ਤੂੰ ਚੱਲੇ ਜਾ।
ਹੂੰ ਹੂੰ
ਤਾਂ ਕਿਉਂ ਸਾਡੇ ਜਿਹੜੇ ਸਿੱਖ ਲੋਕ ਜਾਂਦੇ ਨੇ?
ਦੇਖੋ, ਕਾਰਨ ਕੀ ਹੈ? ਕੋਈ ਵੀ ਭਾਸ਼ਾ ਉਦੋਂ ਵੱਡੀ ਹੁੰਦੀ ਹੈ ਜਦੋਂ ਉਹ ਕਾਰ ਵਿਹਾਰ ਦੀ ਭਾਸ਼ਾ ਬਣ ਜਾਂਦੀ ਹੈ। ਇੰਗਲਿਸ਼ ਜਿਹੜੀ ਹੈ ਉਹ ਬਿਜ਼ਨਸ ਦੀ ਭਾਸ਼ਾ ਹੈ, ਕਾਰ ਵਿਹਾਰ ਦੀ ਭਾਸ਼ਾ। ਇਹਦੇ 'ਚ ਹਿੰਦੁਸਤਾਨ ਸਰਕਾਰ ਫੇਲ ਹੈ। 47 'ਚ ਅਸੀਂ ਆਜ਼ਾਦ ਹੋ ਚੁੱਕੇ ਹਾਂ, ਪਰ ਅੱਜ ਵੀ ਭਾਸ਼ਾ ਦੇ ਗੁਲਾਮ ਹਾਂ ਨਾ। ਸਾਨੂੰ ਇੰਗਲਿਸ਼ ਬੋਲਣੀ ਪੈਂਦੀ, ਵਰਨਾ ਸਾਨੂੰ ਲੋਕੀ ਅਨਪੜ੍ਹ ਕਹਿਣਗੇ। ਸੋ ਇਹ ਕਿਸੇ ਦਾ ਸਿਆਣਾ ਹੋਣਾ ਜਾਂ ਪਾਗਲ ਹੋਣਾ ਜਾਂ ਮੂਰਖ ਹੋਣਾ ਇਹ ਭਾਸ਼ਾ ਤੈਅ ਨਹੀਂ ਕਰਦੀ, ਪਰ ਇਹ ਲੋਕ ਕਰਦੇ ਨੇ। ਇੰਗਲਿਸ਼ ਸਾਡੀ ਮਜਬੂਰੀ ਬਣ ਗਈ ਹੈ। ਜੇ ਸਾਡੇ ਬੱਚੇ ਪਿਓਰ ਪੰਜਾਬੀ ਪੜ੍ਹਨਗੇ, ਜੋਬਾਂ ਕਿੱਥੇ ਕਰਨਗੇ ਜਾ ਕੇ?
ਪਰ ਇੰਗਲਿਸ਼ ਬਾਬਾ ਜੀ, ਇੰਗਲਿਸ਼ ਵੀ ਈਸਾਈਆਂ ਦੀ ਨਹੀਂ ਆ, ਨਹੀਂ ਹੈਗੀ ਇੰਗਲਿਸ਼।
ਨਹੀਂ, ਮੈਂ ਵੈਸੇ ਤੁਹਾਨੂੰ ਮੈਂ ਬਿਲਕੁਲ ਮੈਂ ਐਗਰੀ ਕਰਦਾ ਇਸ ਗੱਲ ਨਾਲ, ਇਹਨਾਂ ਦੀ ਨਹੀਂ ਹੈ।
ਫਿਰ।
ਪਰ ਦਿੱਕਤ ਇਹ ਨਾ, ਹੁਣ ਕਾਰ ਵਿਹਾਰ ਦੀ ਭਾਸ਼ਾ ਬਣ ਗਈ ਔਰ ਇੰਗਲਿਸ਼ ਇਹੋ ਪੜ੍ਹਾ ਰਹੇ ਨੇ। ਜਿਵੇਂ ਇਹਨਾਂ ਦੇ ਸਕੂਲ ਨੇ ਸਿਰਫ ਈਸਾਈਆਂ ਵਾਸਤੇ, ਗੁਰੂ ਕਲਗੀਧਰ ਦਾ ਬਚਨ ਹੈ, ਦਾਨ ਦਿਓ ਇਨਹੀ ਕੋ ਭਲੋ, ਮੇਰੇ ਸਿੱਖਾਂ ਨੂੰ ਦਾਨ ਦਿਓ ਇਨਹੀ ਕੋ ਭਲੋ ਔਰ ਆਨ ਕੋ ਦਾਨ ਲਾਗਨ ਨੀਕੋ, ਵੀ ਹੋਰ ਕਿਸੇ ਨੂੰ ਦਿੱਤਾ ਹੋਇਆ ਦਾਨ ਤੁਹਾਨੂੰ ਪ੍ਰਵਾਨਿਤ ਨਹੀਂ ਹੈ। ਸਾਡੀ ਜਿਹੜੀ ਫਾਈਨੈਂਸ਼ੀਅਲ ਜਿਹੜਾ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਨਾ, ਉਹ ਇਹ ਕੀਤਾ ਜਾ ਰਿਹਾ ਹੈ, ਜਿੰਨਾ ਸਾਡਾ ਫੰਡ ਇਕੱਠਾ ਹੁੰਦਾ ਦੇਸ਼ਾਂ ਵਿਦੇਸ਼ਾਂ ਚੋਂ, ਉਹ ਕੋਈ ਸੀਰੀਆ ਲਾ ਰਿਹਾ, ਕੋਈ ਬੰਗਲਾਦੇਸ਼ ਲਾ ਰਿਹਾ, ਕੋਈ ਰੋਹਿੰਗੀਆ ਲਾ ਰਿਹਾ, ਕੋਈ ਕਿਤੇ ਲਾ ਰਿਹਾ। Punjab 'ਚ ਸਕੂਲ ਕਿਉਂ ਨਹੀਂ ਬਣਾ ਰਹੇ ਇਹ ਲੋਕ?
ਅੱਜ ਜਿਹੜਾ ਪੰਜਾਬੀ ਇੰਨਾ ਅਮੀਰ ਹੈ ਕਿ ਅਸੀਂ ਪੂਰਾ ਪੰਜਾਬ ਟੇਕ ਓਵਰ ਕਰ ਸਕਦੇ ਹਾਂ।
ਕੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਜਾ ਕੇ ਧਰਮ ਪਰਿਵਰਤਨ ਕਰਵਾਉਣਗੇ, ਕੀ ਤੁਸੀਂ ਉਹਨਾਂ ਤੇ ਕਾਰਵਾਈ ਕਰਾਓਗੇ ਆਉਣ ਵਾਲੇ ਸਮੇਂ ਦੇ ਵਿੱਚ?
ਬਿਲਕੁਲ, ਅਸੀਂ ਆਪ ਜਾਵਾਂਗੇ ਉੱਥੇ। ਦੇਖੋ, ਅਸੀਂ ਆਪਣੀ ਐਨਰਜੀ ਉਹਨਾਂ ਨਾਲ ਲੜਨ 'ਚ ਨਹੀਂ ਲਾਉਣੀ। ਤੁਸੀਂ ਸੱਚ ਦੇ ਸਾਹਮਣੇ ਆਪਣਾ ਵੱਡਾ ਸੱਚ ਰੱਖੋ। ਜਦ ਅਸੀਂ ਉਹ ਰੱਖਣ ਜੋਗੇ ਹੋ ਜਾਵਾਂਗੇ ਤੇ ਲੋਕੀ ਆਪੇ ਆਪਣੇ ਆਪ ਵਾਪਸ ਆਉਣਗੇ।
ਗੱਲ ਕਰੀਏ ਬਾਬਾ ਜੀ, ਅਸੀਂ ਜਿਹੜਾ
ਪਰ ਕੁਝ ਲੋਕ ਆਏ ਵੀ ਨੇ ਵਾਪਸ, ਦੇ ਵਿੱਚ ਲਿਆਂਦੇ ਗਏ ਸੀ ਉਹਨਾਂ ਵੱਲੋਂ, ਕਿਉਂਕਿ ਅਸੀਂ ਉੱਥੇ ਮੌਕੇ ਤੇ ਗਏ, ਉਹਨਾਂ ਨੇ ਪਰ ਕਿਹਾ ਕਿ ਧਰਮ ਪਰਿਵਰਤਨ ਆਪਾਂ ਕਰਕੇ ਵਾਪਸ ਆ ਗਏ ਹਾਂ, ਪਰ ਕਾਰਵਾਈ ਫੇਰ ਨਹੀਂ ਕਰਵਾਈ ਗਈ ਜੀ ਉਹਨਾਂ ਦੇ ਵੱਲੋਂ ਵਾਪਸ।
ਜੀ ਬਿਲਕੁਲ, ਆ ਮੈਂ ਹੁਣੇ ਦੇਖਦਾ ਪਿਆ ਸੀਗਾ। ਹਾਂਜੀ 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 ਹਾਂਜੀ। ਦੇਖੋ, ਇਹਦੀ ਕੋਈ ਕਾਰਵਾਈ ਨਹੀਂ ਹੁੰਦੀ। ਕਾਰਵਾਈ ਉਦੋਂ ਹੋਏਗੀ ਜਦ ਤੁਹਾਨੂੰ ਇਹਦਾ ਲੀਗੈਲਿਟੀ ਪਤਾ ਚੱਲੇਗੀ, ਜਦ ਇਹ ਫਰਾਡ ਪਤਾ ਲੱਗੇਗਾ ਨਾ ਕਿ ਇਹ ਕ੍ਰਿਸਚਨ ਹੋਣ ਦਾ ਇਹ ਪ੍ਰੋਸੈਸ ਨਹੀਂ ਹੈ ਵੀ ਤੁਸੀਂ ਕਿਸੇ ਕੋਲ ਗਏ ਹੋ, ਗੋਡਾ ਠੀਕ ਕੀਤਾ, ਉਹਨੂੰ 2 ਸਾਲ ਦਾ ਟਾਈਮ ਲੱਗਦਾ, ਫਿਰ ਡੀਐਮ ਦੇ ਸਾਹਮਣੇ ਲਿਖ ਕੇ ਦੇਣਾ ਪੈਂਦਾ। ਇਹਨਾਂ ਦੇ ਡਾਕੂਮੈਂਟ ਚੈੱਕ ਹੋਣ, ਰੀਸੈਂਸੈਕਸ ਹੋਣ, ਇਹਨਾਂ ਦੀ ਮਰਦਮਸ਼ੁਮਾਰੀ ਹੋਵੇ ਔਰ ਪਿੰਡਾਂ ਦੀਆਂ ਪੰਚਾਇਤਾਂ ਕਰਾਉਣ ਵੀ ਆਹ ਘਰ ਈਸਾਈਆਂ ਦਾ, ਫਿਰ ਉਹ ਡਾਕੂਮੈਂਟ ਚੈੱਕ ਕੀਤੇ ਜਾਣ ਕਿ ਪੇਪਰਾਂ ਤੇ ਈਸਾਈ ਨੇ ਕਿ ਸਿੱਖ ਨੇ।
ਪਰ ਗੱਲ ਕਰੀਏ ਬਾਬੇ, ਸਿੱਖ ਧਰਮ 'ਚ ਕਿਉਂ ਨਹੀਂ ਲੋਕ ਪੱਕੇ? ਅਸੀਂ ਦੇਖਿਆ ਵੀ ਦੂਸਰੇ ਭਾਈਚਾਰੇ ਨੇ ਉਹ ਬੜੇ ਲੋਕ ਪੱਕੇ ਨੇ, ਕਿਤੋਂ ਪ੍ਰਸ਼ਾਦ ਨਹੀਂ ਖਾਂਦੇ, ਕਿਤੋਂ ਕੋਈ ਨਹੀਂ ਕਰਦੇ।
ਹੂੰ
ਸਾਡੇ ਲੋਕ ਥਾਂ ਥਾਂ ਤੇ ਜਾ ਕੇ, ਚਲੋ ਮੈਂ ਕਹਿਣਾ ਚਾਹੁੰਦਾ, ਜਿੱਥੇ ਮਰਜ਼ੀ ਜਾ ਕੇ ਸਿਰ ਝੁਕਾ ਲੈਂਦੇ, ਸਭ ਕੁਝ ਖਾਂਦੇ ਨੇ, ਉਹ ਆਪਣੇ ਧਰਮ 'ਚ ਬੜੇ ਪੱਕੇ ਨੇ। ਦੂਜੀ ਗੱਲ ਇਹ ਆ, ਉਹਨਾਂ ਇਹ ਵੀ ਕਹਿਣਾ ਕਿ ਅਸੀਂ ਕਿਸੇ ਨੂੰ ਬੁਲਾਉਂਦੇ ਨਹੀਂ ਆ। ਆਹ ਹੁਣ ਜੇ ਅੱਧੀ ਨੂੰ ਲੱਗਾ ਸੀ ਪ੍ਰੋਗਰਾਮ, ਮੈਨੂੰ ਲੱਗਦਾ ਵੀ ਅੱਧੇ ਤੋਂ ਬਾਅਦ ਸਿੱਖ ਹੀ ਉੱਥੇ ਪਹੁੰਚੇ ਸੀ।
ਹੂੰ ਹੂੰ
ਦੂਸਰੀ ਗੱਲ ਇਹ ਆ, ਉੱਥੇ ਲੋਕਾਂ ਨੇ ਗਾਤਰੇ ਪਾਏ ਸੀ, ਜਿਹੜੇ ਉੱਥੇ ਸਰਦਾਰ ਪਹੁੰਚੇ ਸੀ, ਪੱਗਾਂ ਬੰਨੀਆਂ ਸਿਰਾਂ ਤੇ ਉਹਨਾਂ ਨੇ।
ਹੂੰ ਹਾਂਜੀ
ਦੂਜੀ ਗੱਲ ਇਹ, ਤੀਜੀ ਗੱਲ ਵੀ ਸਾਡੇ ਉਹਨਾਂ ਦੇ ਪਾਸਟਰ ਜਿਹੜੇ ਨੇ ਉਹ ਪੱਗ ਬੰਨੀ ਫਿਰਦੇ ਨੇ।
ਹਾਂਜੀ
ਅੱਜ ਤੁਸੀਂ ਰੋਜ਼ ਕੀਤਾ ਚੀਜ਼ ਦਾ ਜਾਂ ਤੂੰ ਆਪਣੇ ਆਪ ਨੂੰ ਪਾਸਟਰ ਲਾ ਜਾਂ ਸਿਰ ਤੇ ਪੱਗ ਲਾ ਲਾ, ਦੋਵੇਂ ਕੰਮ ਕਰੀ ਜਾਂਦੇ ਹੋ।
ਜੀ। ਇਹ ਝੂਠ ਨਹੀਂ ਹੋਏਗਾ ਜੇ ਮੈਂ ਕਹਾਂਗਾ ਕਿ ਮੈਂ ਪਹਿਲਾ ਬੰਦਾ ਜਿਹਨੇ ਆਵਾਜ਼ ਚੱਕੀ ਹੈ ਕਿ ਇਹ ਪੱਗ ਸਾਡੀ।
ਹੂੰ
ਕੱਲ੍ਹ ਵੀ ਮੇਰੀ ਇੰਟਰਵਿਊ ਆਈ ਹੈ, ਅਨਮਿਊਟ ਤੇ ਚੈੱਕ ਕਰ ਲਿਓ, ਪੱਗ ਤੇ ਡਿਸਕਸ਼ਨ ਹੋਈ ਹੈ, ਸਾਡੀ ਪੱਗ ਹੈ ਨਾ।
ਹਾਂ
ਦੂਸਰੀ ਗੱਲ ਹੈ ਕਿ ਸਾਡਾ ਪ੍ਰਚਾਰਕ ਤੱਕ, ਮੈਂ ਸਿੱਧੀ ਪੰਜਾਬੀ ਭਾਸ਼ਾ ਬੋਲਦਾ, ਮੈਂ ਗੋਲ ਗੱਲ ਨਹੀਂ ਕਰਾਂਗਾ, ਸਾਡਾ ਪੂਰਾ ਜਿਹੜਾ ਪ੍ਰਚਾਰਕ ਤਬਕਾ ਹੈ, ਕੋਈ ਵੀ ਹੈ, ਇਹ ਨਪੁੰਸਕ ਹੋ ਚੁੱਕਾ ਹੈ।
ਬਿਲਕੁਲ
ਠੀਕ ਹੈ, ਇਹ ਸਾਡੀ ਨਪੁੰਸਕਤਾ ਹੈ ਕਿ ਸਾਡੇ ਲੋਕ ਉਧਰ ਜਾ ਰਹੇ ਨੇ।
ਜਾ ਰਹੇ।
ਅਸੀਂ ਉਸ ਵਕਤ ਸਿੱਖ ਬਣੇ ਹਾਂ ਜਦ ਸਿਰਾਂ ਦੇ ਮੁੱਲ ਪੈਂਦੇ ਸੀ, ਠੀਕ ਹੈ ਨਾ, ਜਦ ਗਾਟੇ ਲਾਏ ਜਾਂਦੇ ਸੀ ਅਸੀਂ ਉਦੋਂ। ਅੱਜ ਸਾਡੇ ਸਿਰ ਵੀ ਨਹੀਂ ਲਹਿ ਰਹੇ, ਫਿਰ ਅਸੀਂ ਸਿੱਖ ਨਹੀਂ ਬਣ ਪਾ ਰਹੇ।
ਪਰ ਕੀ ਲੱਗਦਾ ਨਹੀਂ ਐਸਜੀਪੀਸੀ ਏਡੀ ਬੜੀ ਸੰਸਥਾ ਵਾ, ਉਹਨੂੰ ਬੋਲਣਾ ਚਾਹੀਦਾ ਵਾ। ਪ੍ਰਚਾਰ ਕਹਿੰਦੇ ਅਸੀਂ ਬੜਾ ਪ੍ਰਚਾਰ ਕਰਦੇ ਆ, ਅਰਬਾਂ ਦਾ ਅਰਬਾਂ
ਧਰਮ ਪ੍ਰਚਾਰ ਕਮੇਟੀ ਦੇ ਲੈ ਕੇ ਬੜਾ
ਅੰਮ੍ਰਿਤਸਰ ਦੇ ਵਿੱਚ
ਦਾ ਅਰਬਾਂ ਦਾ
ਪ੍ਰਚਾਰ ਕਰਦੇ।
ਲਗਾਤਾਰ ਚਰਚਾ ਬਣਦੀਆਂ ਪਈਆਂ ਨੇ ਬਹੁਤ ਜ਼ਿਆਦਾ।
ਉੱਥੇ ਜਿਹੜਾ ਹੈਗਾ ਵਾ, ਪਰ ਅਸੀਂ ਦੇਖਿਆ ਵੀ ਜਿੰਨ ਅਰਬਾਂ ਦਾ ਉੱਥੇ ਇੰਨਾ ਕਹਿੰਦੇ ਬਜਟ ਹੁੰਦਾ, ਉਹ ਬਜਟ ਕਿੱਥੇ ਗਿਆ, ਕਿੱਥੇ ਪ੍ਰਚਾਰ ਕਰਦੇ ਆ? ਮੈਨੂੰ ਲੱਗਦਾ ਵੀ ਈਸਾਈ ਧਰਮ ਦਾ ਜ਼ਿਆਦਾ ਪ੍ਰਚਾਰ ਆ, ਪਿੰਡਾਂ 'ਚ ਵੀ ਹਰ ਥਾਂ ਪ੍ਰਚਾਰ ਆ, ਸ਼ਹਿਰਾਂ 'ਚ ਵੀ ਆ। ਇਹਨਾਂ ਦੇ ਪ੍ਰਚਾਰ ਕਿੱਥੇ ਆ? ਇਹਨਾਂ ਦੇ ਇਹਦੇ ਪਾਠੀ ਦੇ ਕੋਈ ਪੈਸੇ ਨਹੀਂ ਦਿੰਦੇ ਦਿਹਾੜੀ ਹੈ, ਇਹਨਾਂ ਪ੍ਰਚਾਰ ਕਿੱਥੋਂ ਕਰਾਉਣਾ?
ਮੈਂ ਦੱਸਦਾ ਇਹ ਕੀ ਕਰਦੇ ਨੇ। ਹੁਣ ਜਿਵੇਂ ਇੱਕ ਪਿੰਡ ਦੀ ਡਿਊਟੀ ਲੱਗੀ ਮੇਰੀ ਐਜ਼ ਐਸਜੀਪੀਸੀ ਪ੍ਰਚਾਰਕ, ਮੈਂ 2 ਦਫਾ ਗਿਆ, ਰਾਊਟ ਯਾਦ ਹੋ ਗਿਆ, ਟਾਈਮ ਯਾਦ ਹੋ ਗਿਆ, ਟਿਕਟਾਂ ਯਾਦ ਹੋ ਗਈਆਂ।
ਹੂੰ
ਹੁਣ ਮੈਂ ਕਦੇ ਚਾਹ ਪੀਂਦਾ ਹੁੰਦਾ ਆਪਣਾ ਲੈਜਰ ਆਪੇ ਭਰ ਦੇਣਾ ਕਿ ਇੱਥੇ ਮੈਂ ਗਿਆ ਸੀਗਾ। ਇਹ ਜਾ ਨਹੀਂ ਰਹੇ। ਜੇ ਇਹ ਜਾ ਰਹੇ ਹੋਣ ਫਿਰ ਐਸਜੀਪੀਸੀ ਕੋਲ ਕੀ ਕੋਈ ਪੜ੍ਹੇ ਲਿਖੇ ਪ੍ਰਚਾਰਕ ਹੈਗੇ ਨੇ, ਕੀ ਐਜੂਕੇਟ ਪ੍ਰਚਾਰਕ ਹੈਗੇ ਨੇ ਕਿ ਅੱਜ ਜਿਹੜਾ ਸਾਡਾ ਬੱਚੇ ਦੀ ਜਿਹੜੀ ਅੱਜ ਜਿਹੜੀ ਧਰਮ ਦੀ ਭੁੱਖ ਹੈ, ਇਹ ਉਹ ਭੁੱਖ ਨਹੀਂ ਜੋ 1700 ਵਿੱਚ ਸੀਗੀ। ਅੱਜ ਸਾਡੀਆਂ ਦਿੱਕਤਾਂ ਬਦਲ ਗਈਆਂ ਨੇ, ਅੱਜ ਸਾਡੇ ਜਿਹੜੇ ਉਹ ਲੋੜਾਂ ਬਦਲ ਗਈਆਂ ਨੇ, ਅੱਜ ਪੂਰਾ ਸਮਾਜ ਬਦਲ ਗਿਆ। ਕੀ ਅਸੀਂ ਆਪਣਾ ਪ੍ਰਚਾਰ ਬਦਲਿਆ? ਜੇ ਅਸੀਂ ਆਪਣਾ ਪ੍ਰਚਾਰ ਨਹੀਂ ਬਦਲ ਪਾ ਰਹੇ, ਰੈਲੀਵੈਂਟ ਨਹੀਂ ਹੋ ਪਾ ਰਹੇ, ਅਸੀਂ ਕਰ ਕੀ ਰਹੇ ਹਾਂ ਫਿਰ? 2 ਸਾਲ ਦੇ ਕੋਰਸ ਵਿੱਚ ਕੋਈ ਗ੍ਰੰਥੀ ਜਾਂ ਕੋਈ ਕਥਾਵਾਚਕ ਨਹੀਂ ਬਣਦਾ। ਇਹ ਕੋਰਸ 2-2 ਸਾਲ ਦਾ ਕੋਰਸ ਕਰਾ ਕੇ ਬੰਦੇ ਲੈ ਆਉਂਦੇ ਨੇ ਕਿ ਉਹਨਾਂ ਕੋਲ ਉਹਨਾਂ ਸਾਰੀ ਗੱਲਾਂ ਜਵਾਬ ਨੇ।
ਕੀ ਸਾਡੇ ਜੇ ਜ਼ਾਤ ਪਾਤ ਖਤਮ ਹੋ ਚੁੱਕੀ ਹੈ? ਜੇ ਨਹੀਂ ਖਤਮ ਹੋ ਚੁੱਕੀ, ਸ਼੍ਰੋਮਣੀ ਕਮੇਟੀ ਕਰ ਕੀ ਰਹੀ ਹੈ?
ਪਰ ਕੀ ਲੱਗਦਾ ਨਹੀਂ ਸਿੱਖਾਂ ਨੂੰ ਇੱਕ ਇਕੱਠੇ ਮੰਚ ਹੋਣਾ ਚਾਹੀਦਾ ਵਾ? ਥਾਂ ਥਾਂ ਤੇ ਅਸੀਂ ਪ੍ਰਚਾਰ ਕਰਦੇ ਹਾਂ ਜਾਂ ਥਾਂ ਥਾਂ ਤੇ ਅਸੀਂ ਪ੍ਰਸ਼ਨ ਕਰਦੇ ਹਾਂ, ਅਕਾਲ ਤਖਤ ਸਾਹਿਬ ਸਿੱਖਾਂ ਲਈ ਸਮੂਹ ਸਕਦਾ ਵਾ। ਲੱਗਦਾ ਨਹੀਂ ਇੱਕੋ ਮੰਚ ਤੇ ਹੋ ਕੇ ਇੱਕੋ ਹੁਕਮ ਦੇਣਾ ਚਾਹੀਦਾ ਸਿੱਖੀ ਦਾ ਆਪਾਂ ਨੂੰ?
ਦਿੱਤਾ ਅੱਜ ਜਿੰਨਾ ਦਿੱਤਾ, ਜਿਹੜੇ ਆ ਗਏ ਨੇ ਆ ਗਏ ਨੇ ਨਾ। ਹੁਣ ਹੋਰ ਆਉਣਗੇ ਨਾ, ਅਜੇ ਸ਼ੁਰੂਆਤ ਹੈ, ਅਜੇ ਪਹਿਲਾ ਪੈਰ ਹੈ।
ਪਰ ਲੱਗਦਾ ਇੰਨੇ ਕਿ ਭਾਈਚਾਰੇ ਨਾਲ ਇੰਨੇ ਅਸੀਂ ਕਰਾਂਗੇ ਲੜਾਈ ਲੜ ਸਕਾਂਗੇ।
ਅਜੇ ਲੋਕ ਡਰਦੇ ਨੇ ਬਾਹਰ ਜਾਣਾ, ਵੀਜ਼ੇ ਲਵਾਉਣੇ।
ਕਿੰਨਾ ਕਿਉਂ ਡਰਦੇ?
ਇਹਨਾਂ ਨੂੰ ਭੁਲੇਖਾ ਹੈ ਨਾ ਕਿ ਜੇ ਅਸੀਂ ਇਸ ਤਰ੍ਹਾਂ ਬੋਲਾਂਗੇ ਤੇ ਖੋਸਲਾ ਐਮਬੈਸੀ ਸਾਡਾ ਵੀਜ਼ਾ ਰਿਫਿਊਜ਼ ਕਰ ਦੇ।
ਇਹੋ ਜਿਹੇ ਬਾਹਰ ਜਾ ਕੇ ਕੀ ਗੱਡਾ ਖੜਾ ਜੇ ਸਾਡਾ ਅਸੀਂ ਸਿਰ ਝੁਕਾ ਕੇ ਜਾਈਏ, ਸਾਡੀ ਸਿੱਖੀ ਨੂੰ ਕਿ ਸਾਡਾ ਗਰਦਾ ਸਾਹਿਬ ਸ੍ਰੀ ਸਾਹਿਬ ਸਾਈਡ ਲੱਗ ਜਾਈਏ ਜਾਂ ਉੱਥੇ ਅਸੀਂ ਕਹਾਂਗੇ ਸਾਨੂੰ ਨਹੀਂ ਜਾਣ ਨਹੀਂ ਦੇਣਗੇ।
ਉਹ ਤੇ ਤੇ ਮੈਂ ਕਿਹਾ ਸੀ ਪਿਓ ਦੀ ਪੱਗ ਲਵਾ ਕੇ ਪੈਸਾ ਕਮਾਉਣਾ, ਇਹ ਬਗੈਰਤਾਂ ਦਾ ਕੰਮ ਹੈ।
ਬਿਲਕੁਲ।
ਜੇ ਤੁਹਾਡੇ ਮੱਝ ਇਹ ਮੈਂ ਮਜ਼ਾਕ ਨਹੀਂ ਕਰ ਰਿਹਾ, ਇਹ ਸੱਚ ਹੈ। ਤਾਂ ਹੀ ਤੁਸੀਂ ਕੋਈ ਕਥਾਵਾਚਕ, ਕੋਈ ਪ੍ਰਚਾਰਕ ਨਹੀਂ ਇਸ ਮੁੱਦੇ ਤੇ ਬੋਲੇਗਾ, ਕਿਉਂਕਿ ਬਾਹਰ ਜਾਣਾ ਵਿਦੇਸ਼ਾਂ ਦੇ ਅੰਦਰ, ਇਹ ਸਾਡੀ ਕਮਜ਼ੋਰੀ ਹੈ। ਇਸ ਕਰਕੇ ਮੈਂ ਉਹਨਾਂ ਨੂੰ ਘੱਟ ਤੇ ਆਪਣੇ ਜ਼ਿਆਦਾ ਇਲਜ਼ਾਮ ਦੇਣਾ ਵੀ ਅਸੀਂ ਸਾਡੀ ਗਲਤੀ, ਸਾਡੀ ਨਾਅਹਿਲੀ ਹੈ, ਸਾਡੀ ਨਪੁੰਸਕਤਾ ਕਿ ਇਹ ਸਾਰਾ ਕੁਝ ਅਸੀਂ ਝੱਲਦੇ ਪਏ ਹਾਂ ਅੱਜ।
ਬਾਬਾ ਜੀ, ਮੈਂ ਸ਼ਰੇਆਮ ਉਹਨਾਂ ਦੀ ਬਾਈਟ ਸੁਣੀ ਸੀ, ਉਹ ਸ਼ਰੇਆਮ ਲਗਾ ਰਹੇ ਸੀ ਕਿ ਈਸਾਈ ਭਾਈਚਾਰੇ ਦੇ, ਉਹ ਕਹਿੰਦੇ ਵੀ ਅਸੀਂ ਕਿਸੇ ਨੂੰ ਬੁਲਾਉਂਦੇ ਨਹੀਂ, ਇਹ ਆਪ ਸਾਡੇ ਆਉਂਦੇ, ਸਾਡੇ ਤਾਲੇ ਤੱਕ ਮਾਰਦੇ ਨੇ।
ਹਾਂ,
ਤੇ ਕੀ ਲੱਗਦਾ ਨਹੀਂ ਸਾਡੇ ਵੱਲ ਸ਼ਰਮ ਦੀ ਗੱਲ ਜਦੋਂ ਇਹ
ਉਹ ਝੂਠ ਬੋਲਦੇ ਨੇ, ਉਹ ਝੂਠ ਬੋਲਦੇ ਨੇ। ਜੇ ਮੈਂ ਇਹਨਾਂ ਨੂੰ ਤਿੰਨ ਚੈਲੰਜ ਕੀਤੇ ਸੀਗੇ, ਮੁਰਦਾ ਮੇਰਾ ਜਿੰਦਾ ਕਰ ਦਿਓ, ਮਰੀਜ਼ ਮੈਂ ਲਿਆਵਾਂਗਾ ਠੀਕ ਕਰ ਦਿਓ, ਜਾਂ ਮੈਨੂੰ ਡਿਬੇਟ ਕਰ ਲਓ।
ਕਿਹੜੀ ਗੱਲ?
ਜਿੰਨੇ ਪਾਸਟਰ ਨੇ ਇੱਕ ਪਾਸੇ ਬਹਿ ਜਾਣ, ਖਾਲੀ ਹੱਥ ਬੈਠਾਂਗਾ, ਬਾਈਬਲ ਦੀ ਡਿਸਕਸ਼ਨ ਹੋ ਜੇ ਫਿਰ, ਜੇ ਤੁਹਾਡੇ ਕੋਲ ਗਿਆਨ ਹੈਗਾ। ਤੇ ਜੇ ਤੁਸੀਂ ਕਹਿੰਦੇ ਹੋ ਨਾ ਵੀ ਅਸੀਂ ਗਿਆਨ ਨਾਲ ਬੰਦੇ ਲਿਆ ਰਹੇ ਹਾਂ, ਫਿਰ ਤੇ ਗਿਆਨ ਤੇ ਡਿਸਕਸ਼ਨ ਕਿਉਂ ਨਹੀਂ ਹੋ ਜਾਣੀ ਚਾਹੀਦੀ ਫਿਰ? ਜੇ ਸਾਡੇ ਵਿਦੇਸ਼ਾਂ 'ਚ ਹੋ ਰਹੀ ਹੈ, ਬਾਈਬਲ ਦੀ ਤੇ ਕੁਰਾਨ ਦੀ ਹੋ ਰਹੀ ਹੈ, ਗੀਤਾ ਦੀ ਤੇ ਕੁਰਾਨ ਦੀ ਹੋ ਰਹੀ ਹੈ। ਹੁਣ ਅਸੀਂ ਤੇ ਡਿਬੇਟ ਕੀਤੀ ਸੀਗੀ ਤੇ ਕੁਰਾਨ ਤੇ।
ਪਰ ਕੀ ਲੱਗਦਾ ਜੇ ਉਸ ਤਰ੍ਹਾਂ ਜੇ Ankur Narula ਥਾਂ ਥਾਂ ਜਾ ਕੇ ਲੋਕਾਂ ਨੂੰ ਧਰਮਾਂ ਨੂੰ ਭੜਕਾਉਂਦਾ ਜਾਂ ਸਿੱਖਾਂ ਦੇ ਖਿਲਾਫ ਬੋਲਦਾ, ਕੀ ਲੱਗਦਾ ਵੀ ਇਸ ਤਰ੍ਹਾਂ ਜਿਹੜੇ ਪ੍ਰਚਾਰ ਕਰਦਾ, ਇਹ ਜਿਹੜੇ ਕਿਤੇ ਸਾਸੀ ਜਾਂ ਕੁਛ ਵੀ ਇਹ ਨਹੀਂ ਹੋਣੇ ਚਾਹੀਦੇ ਸੀ?
ਬੈਨ ਹੋਣੇ ਚਾਹੀਦੇ ਨੇ। ਇਹ ਗੈਰ ਸੰਵਿਧਾਨਿਕ ਹੈ, ਐਂਟੀ ਨੈਸ਼ਨਲ ਹੈ। ਇਹ 'ਤੇ ਉਹ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੀ ਇੱਕ ਅੱਤਵਾਦੀ ਤੇ ਹੁੰਦੀ ਹੈ, ਜਿਹੜੀ ਟੈਰਰਿਸਟ ਤੇ ਹੁੰਦੀ ਹੈ, ਜਿਹੜੀ ਐਂਟੀ ਨੈਸ਼ਨਲ ਤੇ ਹੁੰਦੀ ਹੈ। ਇਹਨਾਂ ਕੋਲ ਪੈਸਾ ਹੈ, ਪੈਸਾ ਦੇ ਮੂੰਹ ਚੁੱਪ ਕਰਾ ਲੈਂਦੇ ਨੇ, ਇਹਨਾਂ ਦੇ ਖਿਲਾਫ FIR ਨਹੀਂ ਹੋ ਪਾ ਰਹੀ। ਸੋ ਇੱਕੋ ਇੱਕ ਦਰਵਾਜ਼ਾ ਸਾਡੇ ਕੋਲ, ਉਹ ਹੈਗਾ ਸੁਪਰੀਮ ਕੋਰਟ ਜਾਂ ਹਾਈ ਕੋਰਟ। ਸੋ ਮੇਰੀ ਸਾਰੇ ਗੁਰਸਿੱਖ ਵਕੀਲਾਂ ਨੂੰ ਇਹ ਅਪੀਲ ਹੈ ਕਿ ਸਾਡੇ ਨਾਲ ਇਕੱਠੇ ਹੋਵੋ ਤਾਂ ਕਿ ਅਸੀਂ ਕਾਨੂੰਨੀ ਕਾਰਵਾਈ ਕਰੀਏ। ਅਸੀਂ ਸੰਗਤ ਦਾ ਸਮਾਂ ਬਰਬਾਦ ਨਹੀਂ ਕਰਾਂਗੇ, ਅਸੀਂ ਧਰਨੇ ਮਾਰ ਕੇ ਲੋਕਾਂ ਕੋਲ ਪੈਸੇ ਨਹੀਂ ਮੰਗਾਂਗੇ, ਅਸੀਂ ਪਿੰਡ ਪਿੰਡ ਪ੍ਰਚਾਰ ਕਰਾਂਗੇ ਜਿੰਨਾ ਲੀਗਲ ਹੋ ਸਕੇਗਾ। ਉਹ 'ਚ ਸਾਨੂੰ ਲੋੜ ਪੈਣੀ ਵਕੀਲਾਂ ਦੀ, ਜਿਹੜੇ ਗੁਰਸਿੱਖ ਵਕੀਲ ਇਸ ਮੁਹਿੰਮ 'ਚ ਅੱਗੇ ਆਉਣਾ ਚਾਹੁੰਦੇ ਨੇ ਤਾਂ ਕਿ ਗੁਰੂ ਕਲਗੀਧਰ ਨੂੰ ਆਪਣਾ ਚਿਹਰਾ ਦਿਖਾ ਸਕਣ ਉੱਪਰ ਜਾ ਕੇ, ਉਹ ਸਾਡੇ ਨਾਲ ਸੰਪਰਕ ਕਰੋ ਤਾਂ ਕਿ ਜੁੜ ਕੇ ਇੱਕ ਕਾਨੂੰਨੀ ਕਾਰਵਾਈ ਕਰੀਏ। ਔਰ ਜੇ ਸਾਡੇ ਕੋਲ ਇੰਨਾ ਵੱਡਾ ਸੰਵਿਧਾਨ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ, ਜਿਹਨੂੰ ਕੱਲ੍ਹ ਨੂੰ ਮੀਡੀਆ ਅੱਤਵਾਦੀ ਕਹਿੰਦਾ ਸੀ, ਅੱਜ ਉਹ ਉਸੇ ਸੰਵਿਧਾਨ ਤਹਿਤ ਜਿੱਤ ਕੇ ਬਾਹਰ ਆ ਜਾਂਦਾ ਹੈ। ਜੇ ਸਾਡੇ ਕੋਲ ਇਹ ਬੈਨੀਫਿਟ ਹੈ, ਅਸੀਂ ਕਿਉਂ ਬੈਨੀਫਿਟ ਨਹੀਂ ਲੈ ਰਹੇ ਫਿਰ?
ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਔਰ ਜਿਹੜੇ ਸਾਡੇ ਨਾਮਧਾਰੀ ਸੰਪਰਦਾ ਦੇ ਮੁਖੀ ਸ੍ਰੀ ਠਾਕੁਰ ਦਲੀਪ ਸਿੰਘ ਜੀ ਨੇ, ਉਹ ਖੁਦ ਵੀ ਗਰੀਬਾਂ ਦੇ ਵਾਸਤੇ ਬਹੁਤ ਜ਼ਿਆਦਾ ਕੁਝ ਕਰਦੇ ਨੇ। ਮੈਂ ਇੱਕ ਤੁਹਾਨੂੰ ਹੈਰਾਨਗੀ ਤੌਰ 'ਤੇ ਗੱਲ ਦੱਸਾਂਗਾ, ਮੈਂ ਬਹੁਤ ਸੰਪਰਦਾਵਾਂ ਦੇ ਵਿੱਚ ਵਿਚਰਦਾ ਰਹਿੰਦਾ, ਪਰ ਕੋਈ ਇਹੋ ਜਿਹੀ ਸੰਪਰਦਾ ਦਾ ਮੁਖੀ ਇਹੋ ਜਿਹਾ ਨਹੀਂ ਹੈਗਾ। ਹਰ ਇੱਕ ਬੰਦੇ ਨੇ ਜਦੋਂ ਪੈਸੇ ਆਉਂਦੇ ਨੇ ਤੇ ਆਪਣੀਆਂ ਵੱਡੀਆਂ ਗੱਡੀਆਂ ਤੇ ਵੱਡੇ ਆਪਣੇ ਮਤਲਬ ਡੇਰੇ ਬਣਾਉਂਦੇ ਆ, ਪਰ ਇੱਕ ਸ੍ਰੀ ਠਾਕੁਰ ਦਲੀਪ ਸਿੰਘ ਜੀ ਨੇ ਜਿਹੜੇ ਜਿੰਨੇ ਪੈਸੇ ਆਉਂਦੇ ਨੇ ਗਰੀਬਾਂ ਦੇ ਵਿੱਚ ਵੰਡਦੇ ਨੇ। ਗਰੀਬਾਂ ਦੇ ਵਾਸਤੇ ਘੱਟੋ ਘੱਟ ਨਹੀਂ ਅੱਜ ਦੀ ਦੌਰ ਦੇ ਵਿੱਚ ਹੀ 5 ਲੱਖ ਰੁਪਏ ਦਾ ਜਿਹੜਾ ਰਾਸ਼ਨ ਆ ਉਹ ਹਰ ਮਹੀਨੇ ਫ੍ਰੀ ਵੰਡਿਆ ਜਾਂਦਾ ਪੰਜਾਬ ਦੇ ਵਿੱਚ ਹੀ। ਔਰ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਸਕੂਲ ਨੇ ਮਤਲਬ ਫ੍ਰੀ ਉੱਥੇ ਬੱਚੀਆਂ ਪੜ੍ਹਾਉਂਦੀਆਂ ਨੇ, ਸਾਡੀਆਂ ਬੇਟੀਆਂ ਪੜ੍ਹਾਉਂਦੀਆਂ ਨੇ, ਜਾਂ ਕੋਈ ਜਿਹੜਾ ਬੰਦਾ ਰਿਟਾਇਰ ਹੋਇਆ ਪੜ੍ਹਾਉਂਦਾ ਉਹਨੂੰ ਪੈਸੇ ਦਿੱਤੇ ਜਾਂਦੇ ਨੇ, ਜੋ ਥੋੜ੍ਹੀ ਬਹੁਤੀ ਉਹਦੀ ਸੇਵਾ ਜਿਹੜੀ ਕੀਤੀ ਜਾਂਦੀ ਆ। ਔਰ ਮੈਂ ਤਾਂ ਇਹ ਗੱਲ ਕਹਾਂਗਾ ਕਿ ਜੇ ਸਾਰੇ ਜਿੰਨੀਆਂ ਸਿੱਖ ਸੰਪਰਦਾਵਾਂ ਨੇ ਉਹ ਅਗਰ ਜ਼ਮੀਨੀ ਲੈਵਲ 'ਤੇ ਕੋਈ ਕੰਮ ਕਰਨਾ ਚਾਲੂ ਕਰ ਦੇਣ ਤਾਂ ਸਾਨੂੰ ਕਿਸੇ ਨੂੰ ਕਹਿਣ ਦੀ ਕੋਈ ਲੋੜ ਹੀ ਨਹੀਂ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।